ਜੇ ਤੁਸੀਂ ਕੈਨੇਡਾ ਦੇ ਸਿਟੀਜ਼ਨਸ਼ਿਪ ਦੇ ਐਗਜ਼ਾਮ ਦੀ ਤਿਆਰੀ ਕਰ ਰਹੇ ਹੋ ਤਾਂ this video is for you. ਇਹਦੇ ਵਿੱਚ ਆਪਾਂ ਕੈਨੇਡਾ ਦੇ ਜਿਹੜੇ ਰੀਅਲ ਸੈਂਪਲ ਪੇਪਰਸ ਹੁੰਦੇ ਨੇ ਐਗਜ਼ਾਮ ਦੇ, ਉਹ ਤੁਹਾਨੂੰ ਡਿਸਕਸ ਕਰ ਰਹੇ ਹਾਂ। ਜੇ ਤੁਹਾਨੂੰ ਕੁਐਸਚਨ ਆਉਂਦਾ ਹੈ ਕਿ ਨਾਰਥ ਨੂੰ ਲੈਂਡ ਆਫ ਮਿਡਨਾਈਟ ਸਨ ਕਿਉਂ ਕਿਹਾ ਜਾਂਦਾ, ਤਾਂ ਇਹਦਾ ਆਨਸਰ ਇਹ ਹੈ ਕਿਉਂਕਿ ਸਮਰ ਦੇ ਵਿੱਚ daylight can last up to twenty-four hours. ਜੇ ਆਪਸ਼ਨਸ ਹੋਇਆ summer, in summer daylight can last up to twenty-four hour, ਸੋ ਆਪਾਂ ਇਹ ਆਪਸ਼ਨ ਪਿਕ ਕਰਨੀ ਆ। ਜੇ ਆਪਾਂ ਨੂੰ ਕੁਐਸਚਨ ਆਉਂਦਾ ਕਿ ਜਿਹੜਾ ਨਾਨ ਕੈਨੇਡੀਅਨ ਸਿਟੀਜ਼ਨ ਹੈ ਉਹਨੂੰ ਕੀ ਕਰਨਾ ਅਲਾਉ ਨਹੀਂ ਹੈਗਾ, ਤਾਂ ਆਪਸ਼ਨ ਆਪਸ਼ਨ ਪਿਕ ਕਰਨੀ ਆ to vote in federal and provincial elections. ਜੇ ਤੁਹਾਨੂੰ ਕੁਐਸਚਨ ਆਉਂਦਾ ਕਿ ਜਿਹੜੀ ਤੁਸੀਂ ਵੋਟ ਪਾਉਂਦੇ ਹੋ ਇਲੈਕਸ਼ਨਾਂ ਦੇ ਵਿੱਚ, ਕਿ ਕਿਸੇ ਨੂੰ ਰਾਈਟ ਹੈਗਾ ਕਿ ਤੁਹਾਨੂੰ ਪੁੱਛਣਾ ਕਿ ਕਿਹਨੂੰ ਤੁਸੀਂ ਵੋਟ ਪਾਈ ਹੈ, ਤਾਂ ਇਹਦਾ ਆਨਸਰ ਹੈਗਾ ਅਕੋਰਡਿੰਗ ਟੂ ਆਵਰ ਰਾਈਟਸ ਆਪਾਂ ਨੂੰ ਨੋ ਵਨ can ask ਆਪਾਂ ਕਿਹਨੂੰ ਵੋਟ ਪਾਈ ਹੈ। ਇਹ ਇੱਕ ਕੁਐਸਚਨ ਹੈ ਜਿਹਦਾ ਬੜਾ ਸਟ੍ਰੇਟ ਫਾਰਵਰਡ ਆਨਸਰ ਹੁੰਦਾ ਹੈ ਕਿ ਕਿਹੜਾ ਪ੍ਰੋਵਿੰਸ ਦੇ ਵਿੱਚ ਵਨ ਥਰਡ ਆਫ ਕੈਨੇਡੀਅਨਸ ਰਹਿੰਦੇ ਨੇ, ਕੈਨੇਡਾ ਦੇ ਇੱਕ ਤਿਹਾਈ ਜਨਸੰਖਿਆ ਕਿਹੜੇ ਪ੍ਰੋਵਿੰਸ ਰਹਿੰਦੀ ਹੈ। ਸੋ ਆਪਸ਼ਨਸ ਉਹੀ ਹੋਣਗੀਆਂ ਇਹਦੀਆਂ, ਜਿੱਦਾਂ B C ਹੋ ਗਿਆ, ਅੰਟਾਰੀਓ ਹੋ ਗਿਆ, ਕਿਊਬੈਕ ਹੋ ਗਿਆ। ਸੋ ਇਹਦਾ ਆਨਸਰ ਹੈਗਾ ਅੰਟਾਰੀਓ। ਤੁਹਾਨੂੰ ਸਿਟੀਜ਼ਨਸ਼ਿਪ ਦੇ ਵਿੱਚ ਇੱਕ ਨਾ ਇੱਕ ਕੁਐਸਚਨ ਜ਼ਰੂਰ ਆਉਂਦਾ ਫਰੈਂਕੋਫੋਨ, ਕਿ ਫਰੈਂਕੋਫੋਨਸ ਕੌਣ ਸੀਗੇ। ਸੋ ਫਰੈਂਕੋਫੋਨਸ ਕੌਣ ਸੀ, ਜੇ ਤੁਹਾਨੂੰ ਕੁਐਸਚਨ ਆਉਂਦਾ ਤਾਂ ਇਹਦਾ ਆਨਸਰ ਹੈਗਾ people who speak French as their first language. ਜੇ ਤੁਹਾਨੂੰ ਕੁਐਸਚਨ ਆਉਂਦਾ ਕੈਨੇਡਾ ਦੀ ਹਿਸਟਰੀ ਚੋਂ ਕਿ ਕਿਹੜਾ ਲੀਡਰ ਰਿਸਪੌਂਸਿਬਲ ਸੀਗਾ Government of Canada in eighteen forty-nine, ਤਾਂ ਇਹਦਾ ਆਨਸਰ ਹੈਗਾ ਸਰ ਲੂਇਸ। ਜੇ ਤੁਹਾਨੂੰ ਕੈਨੇਡਾ ਦੀ ਹਿਸਟਰੀ ਦੇ ਵਿੱਚੋਂ ਕੁਐਸਚਨ ਆਉਂਦਾ ਤਾਂ ਇਸ ਤਰੀਕੇ ਦਾ ਕੁਐਸਚਨ ਬਣਦਾ, ਕੈਨੇਡਾ ਦੇ ਅਪਰ ਅਪਰ ਤੇ ਲੋਅਰ ਕੈਨੇਡਾ ਨੂੰ ਮਰਜ ਕਰਕੇ ਰਿਸਪੌਂਸਿਬਲ ਗਵਰਨਮੈਂਟ ਬਣਾਉਣ ਲਈ ਕਿਹੜਾ ਪੋਲੀਟੀਕਲ ਲੀਡਰ ਨੇ ਰੈਕਮੈਂਡੇਸ਼ਨ ਕੀਤੀ ਸੀ? ਇਹਦਾ ਆਨਸਰ ਹੈਗਾ ਲਾਰਡ ਡਰਹਮ।
ਜੇ ਕੁਐਸਚਨ ਆਉਂਦਾ ਕਿ ਵਰਲਡ ਵਾਰ ਟੂ ਦੇ ਵਿੱਚ ਕਿੰਨੇ ਕੈਨੇਡੀਅਨਸ ਨੇ ਸਰਵ ਕੀਤਾ ਸੀਗਾ, ਇਹਦਾ ਆਨਸਰ ਆਪਾਂ ਪਿਕ ਕਰਨਾ ਮੋਰ ਦੈਨ ਵਨ ਮਿਲੀਅਨ। ਜੇ ਕੈਨੇਡਾ ਦੀ ਕੈਪੀਟਲ ਪੁੱਛੀ ਜਾਂਦੀ ਆ, answer is Ottawa, not Ontario. ਬਹੁਤ ਲੋਕ ਇਹ ਅੰਟਾਰੀਓ ਵੀ ਪਿਕ ਕਰ ਸਕਦੇ ਨੇ। ਜੇ ਕੁਐਸਚਨ ਆਉਂਦਾ ਹੂ ਕੈਨੇਡਾ ਕੌਣ ਐਂਟਰ ਤੇ ਐਗਜ਼ਿਟ ਕਰ ਸਕਦਾ, ਇਹ ਆਨਸਰ ਹੈਗਾ ਕੈਨੇਡੀਅਨ ਸਿਟੀਜ਼ਨਸ। ਜੇ ਕੁਐਸਚਨ ਆਉਂਦਾ ਹੈ ਕਿ ਕੈਨੇਡੀਅਨ ਪਾਸਪੋਰਟ ਕੌਣ ਅਪਲਾਈ ਕਰ ਸਕਦਾ ਹੈ, ਜਿਹਦਾ ਆਪਸ਼ਨਸ ਹੋਵੇ ਕੈਨੇਡੀਅਨ ਸਿਟੀਜ਼ਨ, ਪਰਮਨੈਂਟ ਰੈਜ਼ੀਡੈਂਸ, ਇਹਦਾ ਆਨਸਰ ਹੈਗਾ ਕੈਨੇਡੀਅਨ ਸਿਟੀਜ਼ਨਸ। ਜਦੋਂ ਵੀ ਕੈਨੇਡਾ ਦੀ ਹਿਸਟਰੀ ਬਾਰੇ ਗੱਲ ਕਰਦੇ ਹਾਂ ਆਪਾਂ, ਤਾਂ ਕਈ ਵਾਰ ਇਹ ਕੁਐਸਚਨ ਬਣਦਾ ਕਿ ਗਰੁੱਪ ਆਫ ਸੈਵਨ ਕੌਣ ਸੀਗੇ ਕੈਨੇਡਾ ਦੀ ਹਿਸਟਰੀ ਦੀ ਜੋ ਆਪਾਂ ਗੱਲ ਕਰਦੇ ਹਾਂ, ਤਾਂ ਇਹਦਾ ਆਨਸਰ ਹੈਗਾ group of artist who painted Canadian landscapes. ਜਦੋਂ ਆਪਾਂ ਗੱਲ ਕਰਦੇ ਹਾਂ, ਕਈ ਵਾਰ ਕੁਐਸਚਨ ਬਣਦਾ ਕਿ ਰਿਸਪੌਂਸੀਬਲ ਗਵਰਨਮੈਂਟ ਦਾ ਕੀ ਮਤਲਬ ਹੁੰਦਾ। ਰਿਸਪੌਂਸੀਬਲ ਗਵਰਨਮੈਂਟ ਦਾ ਮਤਲਬ ਇਹ ਹੈ ਕਿ ਜੇ ਕੋਈ ਗਵਰਨਮੈਂਟ ਨਾਨ ਕੌਨਫੀਡੈਂਸ ਵੋਟ ਹਾਰ ਜਾਂਦੀ ਹੈ ਤਾਂ ਉਹਨਾਂ ਨੂੰ ਰਿਜ਼ਾਈਨ ਕਰ ਦੇਣਾ ਚਾਹੀਦਾ, ਦੇ ਮਸਟ ਰਿਜ਼ਾਈਨ। ਕੈਨੇਡਾ ਦੇ ਵਿੱਚ ਜਦੋਂ ਆਪਾਂ ਕੈਨੇਡਾ ਦੀ ਹਿਸਟਰੀ ਦੀ ਗੱਲ ਕਰਦੇ ਹਾਂ ਤਾਂ ਕਈ ਵਾਰ ਅਠਾਰਾਂ ਸੌ ਬਾਰਾਂ ਦੇ ਵਾਰ ਦੀ ਗੱਲ ਕਰੀ ਜਾਂਦੀ ਹੈ ਕੈਨੇਡਾ ਦੇ ਵਿੱਚ, ਤੇ ਪੁੱਛਿਆ ਜਾਂਦਾ ਹੈ ਕਿ ਇਹਦਾ ਆਊਟਕਮ ਤੇ ਸਿਗਨੀਫੀਕੈਂਸ ਕੀ ਸੀਗਾ। ਇਹਦਾ ਇਹ ਸਿਗਨੀਫੀਕੈਂਸ ਸੀਗਾ ਕਿ ਕੈਨੇਡਾ ਯੂ ਐਸ ਤੋਂ ਇੰਡੀਪੈਂਡੈਂਟ ਰਹੂਗਾ। ਅਠਾਰਾਂ ਸੌ ਬਾਰਾਂ ਦਾ ਇਹ ਅਠਾਰਾਂ ਸੌ ਬਾਰਾਂ ਦਾ ਇਹ ਸਿਗਨੀਫੀਕੈਂਸ ਸੀਗਾ। ਕਈ ਵਾਰ ਮਿਊਨਿਸਪਲ ਤੇ ਫੈਡਰਲ ਤੇ ਪ੍ਰੋਵਿੰਸ਼ੀਅਲ ਗਵਰਨਮੈਂਟ ਦੇ ਰਿਲੇਟਡ ਤੁਹਾਨੂੰ ਕੁਐਸਚਨ ਬਣਦਾ ਹੁੰਦਾ। ਜਿਹੜੇ ਲਾਅ ਪਾਸ ਕਰਨ ਦੀ ਜਦੋਂ ਆਪਾਂ ਗੱਲ ਕਰਦੇ ਹਾਂ, which level of government in Canada passes laws known as by-laws? ਇਹਦਾ ਆਨਸਰ ਹੈਗਾ ਮਿਊਨਿਸਪਲ ਗਵਰਨਮੈਂਟ। ਜਦੋਂ ਆਪਾਂ ਕੈਨੇਡਾ ਦੇ ਸਿੰਬਲਸ ਬਾਰੇ ਚੈਪਟਰ ਬਾਰੇ ਪੜ੍ਹਦੇ ਹਾਂ ਤਾਂ ਇੱਕ ਕੈਨੇਡਾ ਦਾ ਨੈਸ਼ਨਲ ਮੋਟੋ ਹੈ ਏ ਮਾਰੀ ਅਸਕਿਊ ਐਡ ਮਾਰੇ। ਇਹਦਾ ਮਤਲਬ ਹੈਗਾ ਫਰੋਮ ਸੀ ਟੂ ਸੀ।
ਜਦੋਂ ਆਪਾਂ ਕੈਨੇਡਾ ਦੇ ਤਿੰਨ ਕਰੈਕਟਰਿਸਟਿਕਸ ਪੁੱਛਦੇ ਹਾਂ ਇਹਨਾਂ ਦੀ ਗਵਰਨਮੈਂਟ ਦੇ ਕਿਹੜੇ ਕਿਹੜੇ ਮਤਲਬ ਸਿਧਾਂਤਕ ਇਹਨਾਂ ਦੀ ਡਿਵੀਜ਼ਨ ਆ, ਤਾਂ ਇਹਦਾ ਆਨਸਰ ਹੈਗਾ ਫੈਡਰਲ, ਪਾਰਲੀਮੈਂਟਰੀ ਡੈਮੋਕ੍ਰੇਸੀ ਤੇ ਕਨਸਟੀਟਿਊਸ਼ਨਲ ਮੋਨਾਰਕੀ। ਜਦੋਂ ਆਪਣੀ ਗਵਰਨਮੈਂਟ ਦੇ ਤਿੰਨ ਕਰੈਕਟਰਿਸਟਿਕਸ ਪੁੱਛੇ ਜਾਂਦੇ ਨੇ ਤਾਂ ਕਹੇ ਜਾਂਦੇ ਕਿ ਆਪਣੀ ਜਿਹੜੀ ਗਵਰਨਮੈਂਟ ਹੈ, it's a federal state, parliamentary democracy and constitutional monarchy. ਜਦੋਂ ਕੈਨੇਡਾ ਦੀ ਹਿਸਟਰੀ ਬਾਰੇ ਗੱਲ ਕਰਦੇ ਹਾਂ ਤਾਂ ਜਦੋਂ ਵੀ ਟ੍ਰੇਡ ਦੀ ਗੱਲ ਪੁੱਛੀ ਜਾਂਦੀ ਹੈ ਤਾਂ ਇੱਕ ਕੁਐਸਚਨ ਇਹੀ ਬਣਦਾ ਕਿ ਪਹਿਲਾਂ ਕਿਹੜੇ ਕੈਨੇਡੀਅਨ ਸਭ ਤੋਂ ਜ਼ਿਆਦਾ ਕਿਹੜੇ ਟ੍ਰੇਡ ਕੰਮ ਕਰਦੇ ਸੀ, ਤਾਂ ਉਹਦਾ ਆਨਸਰ ਹੈਗਾ ਫਰ ਟ੍ਰੇਡ। ਕੈਨੇਡਾ ਦੇ ਗਵਰਨਮੈਂਟ ਨੂੰ ਲੈ ਕੇ ਇਹ ਕੁਐਸਚਨ ਵੀ ਬਣਦਾ ਹੁੰਦਾ ਕਿ ਕੈਬਨਿਟ ਮਿਨਿਸਟਰ ਕੈਨੇਡਾ 'ਚ ਕੌਣ ਸਿਲੈਕਟ ਕਰਦਾ, ਤੇ ਇਹਦਾ ਆਨਸਰ ਹੈਗਾ ਪ੍ਰਾਈਮ ਮਿਨਿਸਟਰ। ਅਕੇਡੀਅਨਸ ਦੇ ਉੱਤੇ ਵੀ ਕੁਐਸਚਨ ਬਣਦਾ ਕਿ ਜਿਹੜੇ ਅਕੇਡੀਅਨ ਸੀਗੇ ਉਹ ਕੌਣ ਸੀਗੇ। ਸੋ ਅਕੇਡੀਅਨ ਸੀਗੇ ਉਹ ਫ੍ਰੈਂਚ ਕੋਲੋਨਿਸਟ ਜਿਹੜੇ ਸੋਲਾਂ ਸੌ ਚਾਰ ਚ ਉਰੇ ਆਏ ਸੀ, ਉਹਨਾਂ ਦੇ ਡਿਸੈਂਡੈਂਟ ਸੀਗੇ। ਇਹ ਬਹੁਤ ਇੰਪੋਰਟੈਂਟ ਕੁਐਸਚਨ ਆ।